ਧੰਨਵਾਦ ਯੀਸ਼ੂ। Thank you, Lord. Thank you, Jesus. Thank you, Jesus. Thank you, Jesus. Thank you, Jesus. ਧੰਨਵਾਦ ਯੀਸ਼ੂ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਸਾਮਰਥੀ ਪਰਮੇਸ਼ਰ, ਤੇਰੀ ਮਹਿਮਾ ਹੋ, ਤੇਰੀ ਸਤੁਤੀ ਹੋ ਪਰਮੇਸ਼ਰ, ਤੇਰੀ ਹੀ ਆਰਾਧਨਾ ਹੋ ਖੁਦਾਵੰਦ ਖੁਦਾ। ਤੇਰਾ ਹੀ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਰਾਬਾਰਾ ਸ਼ਾਕਾ ਥਾਨਾ ਲਾ ਰਾਬਾਰਾ ਸ਼ਾਕਾ ਥਾਨਾ ਲਾ ਰਾਬਾਰਾ। ਰੇ ਬੋਰੋ ਸ਼ੇਕੇ ਤੇਰੇ ਬੇਰੇ ਸ਼ੇਕੇ ਤੇ ਨੀਲੇ ਰੇ ਬੋਰੋ ਸ਼ਿਕਾ ਥਾਰਾ ਬਾਰਾ ਸ਼ੇਕੇ ਤੇ ਨੀਲੇ ਰੇ ਬੋਰੋ ਸ਼ਿਕਾ ਥਾਨਾ ਲਾ ਰਾਬਾਰਾ। ਰੇ ਬੋਰੋ ਸ਼ੇਕੇ ਤੇ ਨੀਲੇ ਰੇ ਬੇਰੇ ਸ਼ੇਕੇ ਤੇ ਨੀਲੇ ਰੇ ਬੋਰੋ ਸ਼ਿਕਾ ਥਾਨਾ ਲਾ ਰਾਬਾਰਾ ਸ਼ਾਕਾ ਥਾਨਾ ਲਾ ਰਾਬਾਰਾ ਸ਼ੇਕੇ ਤੇ ਨੀਲੇ ਰੇ ਬੇਰੇ। ਧੰਨਵਾਦ ਸਾਮਰਥੀ ਪਰਮੇਸ਼ਰ, ਤੇਰੀ ਮਹਿਮਾ, ਤੇਰੀ ਸਤੁਤੀ ਹੋ ਖੁਦਾਵੰਦ ਖੁਦਾ। ਖੁਦਾਵੰਦ, ਮੇਰੀ ਜਾਨ ਤੈਨੂੰ ਮੁਬਾਰਕ ਤੇ ਤੈਨੂੰ ਧੰਨ ਆਖਦੀ ਆ ਪਰਮੇਸ਼ਰ। ਤੇਰੇ ਨਾਮ ਦੀ ਵਡਿਆਈ ਕਰਦੀ, ਤੇਰੇ ਨਾਮ ਦੀ ਸਤੁਤੀ ਕਰਦੀ ਆ ਪਰਮੇਸ਼ਰ, ਤੇਰੇ ਨਾਮ ਦੀ ਮਹਿਮਾ ਕਰਦੀ ਆ ਪਰਮੇਸ਼ਰ। ਕਿਉਂਕਿ ਅਸੀਂ ਜਾਣ ਲਿਆ ਪਿਤਾ, ਅਸੀਂ ਤੈਨੂੰ ਚੱਖਿਆ ਵੇਖਿਆ ਯਹੋਵਾ, ਤੂੰ ਕਿੰਨਾ ਭਲਾ, ਤੂੰ ਕਿੰਨਾ ਮੁਬਾਰਕ ਪਰਮੇਸ਼ਰ ਹੈ। ਤੇਰੇ ਤੁਲ, ਤੇਰੇ ਸਮਾਨ ਕੋਈ ਨਹੀਂ ਹੈ। ਤੂੰ ਸਭ ਦੇਵੀ ਦੇਵਤਿਆਂ ਚੋਂ ਮਹਾਨ ਪਰਮੇਸ਼ਰ ਹੈ ਲਾਰਡ। ਖੁਦਾਵੰਦ, ਇਸ ਅੰਮ੍ਰਿਤ ਵੇਲੇ ਅਸੀਂ ਤਿਆਰੀ ਕਰਕੇ ਤੇਰੀ ਉਡੀਕ ਵਿੱਚ ਹਾਂ ਪਿਤਾ, ਕਿ ਖੁਦਾਵੰਦ ਤੇਰਾ ਆਤਮਾ ਸਾਨੂੰ ਛੂਏ, ਤੇਰੀ ਸਾਮਰਥ ਸਾਨੂੰ ਟੱਚ ਕਰੇ ਪਰਮੇਸ਼ਰ, ਤੇਰੀ ਦਇਆ ਸਾਡੇ ਤੇ ਆਵੇ, ਤੇਰੀ ਕਿਰਪਾ ਭਰੀ ਨਿਗਾਹ ਸਾਨੂੰ ਛੂਏ ਪਰਮੇਸ਼ਰ ਖੁਦਾਵੰਦ ਖੁਦਾ। ਸੋ ਅੱਜ ਦੀ ਪ੍ਰਾਰਥਨਾ ਨਾਲ ਜਿੰਨੇ ਜਨ ਜੁੜ ਚੁੱਕੇ ਆ, ਪਰਮੇਸ਼ਰ ਦਾ ਆਤਮਾ ਤੁਹਾਨੂੰ ਟੱਚ ਕਰੇ। ਆਪਣੇ ਹੱਥਾਂ ਨੂੰ ਉਠਾਓ, ਪਰਮੇਸ਼ਰ ਦਾ ਧੰਨਵਾਦ ਕਰਨਾ ਸ਼ੁਰੂ ਕਰੋ, ਉਹਦੇ ਨਾਮ ਨੂੰ ਜਲਾਲ ਦੇਣਾ ਸ਼ੁਰੂ ਕਰੋ। ਉਹਦੀਆਂ ਸਾਰੀਆਂ ਭਲਾਈਆਂ ਨੂੰ ਯਾਦ ਕਰਦਿਆਂ, ਧੰਨਵਾਦ ਦੀਆਂ ਭੇਂਟਾਂ ਦੇ ਨਾਲ ਪਰਮੇਸ਼ਰ ਦੀ ਸ਼ੁਕਰਗੁਜ਼ਾਰੀ ਕਰਦੇ ਹੋ ਤੇ ਨਾਮ ਨੂੰ ਆਨਰ, ਆਦਰ, ਮਹਿਮਾ ਦਿੰਦਿਆਂ ਹੋਇਆਂ, ਉਹਦੇ ਨਾਮ ਦੀ ਤਾਰੀਫ ਕਰਦਿਆਂ ਹੋਇਆਂ, ਉਹਦੇ ਨਾਮ ਨੂੰ ਪੁਕਾਰਦਿਆਂ ਹੋਇਆਂ ਕਹਿੰਦਿਆਂ ਹੋਇਆਂ ਕਿ ਪਰਮੇਸ਼ਰ, ਤੂੰ ਹੀ ਸਾਡਾ ਬਲ ਹੈ, ਤੂੰ ਹੀ ਸਾਡੀ ਚੱਟਾਨ ਹੈ, ਤੂੰ ਹੀ ਸਾਡੇ ਛਿਪਣੇ ਦੀ ਜਗ੍ਹਾ, ਅਸੀਂ ਤੇਰੇ ਵਿੱਚ ਪਨਾਹ ਲੈਨੇ ਪਰਮੇਸ਼ਰ। ਖੁਦਾਵੰਦ, ਅਸੀਂ ਆਪਣੇ ਇਸ ਦਿਨ ਦਾ, ਇਸ ਸੁਬਹ ਦਾ ਪਹਿਲਾ ਫਲ ਤੇਰੀ ਹਜ਼ੂਰੀ ਵਿੱਚ ਲੈ ਕੇ ਆਉਂਦੇ ਖੁਦਾਵੰਦ, ਤੂੰ ਇਹਨੂੰ ਕਬੂਲ ਕਰ ਖੁਦਾਵੰਦ ਖੁਦਾ, ਔਰ ਤੂੰ ਸਾਨੂੰ ਬਰਕਤ ਦੇ ਪਰਮੇਸ਼ਰ, ਕਿਉਂਕਿ ਤੂੰ ਸਾਨੂੰ ਆਪਣੀ ਕੌਮ ਠਹਿਰਾਇਆ ਪਰਮੇਸ਼ਰ। ਖੁਦਾਵੰਦ ਖੁਦਾ, ਤੂੰ ਸਾਨੂੰ ਬਰਕਤ ਵਾਲੇ ਬਣਾਇਆ। ਤੇਰੇ ਵਚਨ ਦੇ ਵਿੱਚ ਲਿਖਿਆ ਖੁਦਾਵੰਦ ਖੁਦਾ, ਤੁਸੀਂ ਪੂੰਛ ਨਹੀਂ ਬਲਕਿ ਤੁਹਾਨੂੰ ਮੈਂ ਸਿਰ ਬਣਾਵਾਂਗਾ, ਤੁਸੀਂ ਲੈਣ ਵਾਲੇ ਨਹੀਂ ਬਲਕਿ ਦੇਣ ਵਾਲੇ ਹੋਵੋਗੇ, ਮੈਂ ਤੁਹਾਨੂੰ ਕੌਮਾਂ ਵਿੱਚ ਉੱਚਾ ਕਰਾਂਗਾ। ਤੂੰ ਕਿਹਾ ਮੈਂ ਆਪਣੇ ਜਲਾਲੀ ਸਾਮਰਥੀ ਜ਼ੋਰਾਵਰ ਹੱਥਾਂ ਦੇ ਨਾਲ ਤੁਹਾਨੂੰ ਉਸ ਧਰਮੀ ਦੇ ਪ੍ਰਕਾਸ਼ ਦੀ ਤਰ੍ਹਾਂ ਚਮਕਾਵਾਂਗਾ, ਜੋ ਸੂਰਜ ਦੇ ਨਾਈਂ ਦਿਨੋਂ ਦਿਨ ਵੱਧਦਾ ਜਾਂਦਾ ਖੁਦਾਵੰਦ, ਤੂੰ ਕਿਹਾ ਪਰਮੇਸ਼ਰ ਕਿ ਮੈਂ ਤੈਨੂੰ ਉਸ ਬਿਰਛ ਦੀ ਤਰ੍ਹਾਂ ਬਣਾਵਾਂਗਾ ਜੋ ਪਾਣੀਆਂ ਦੀਆਂ ਨਦੀਆਂ ਉੱਤੇ ਲਾਇਆ, ਜੋ ਰੁੱਤ ਸਿਰ ਆਪਣਾ ਫਲ ਦਿੰਦਾ, ਜਿਹਦੇ ਪੱਤੇ ਕਦੀ ਨਹੀਂ ਕੁਮਲਾਉਂਦੇ ਔਰ ਜੋ ਕਰਦਾ ਉਹ ਸਫਲ ਹੁੰਦਾ। ਸੋ ਕਹੋ ਕਿ ਪਰਮੇਸ਼ਰ, ਮੈਂ ਤੇਰੀ ਹਜ਼ੂਰੀ ਦੇ ਅੱਗੇ ਆਪਣੇ ਆਪ ਨੂੰ ਸਮਰਪਿਤ ਕਰਦਾ, ਸਰੈਂਡਰ ਕਰਦਾ ਪਰਮੇਸ਼ਰ, ਤੇਰੇ ਅੱਗੇ ਆਪਣੇ ਆਪ ਨੂੰ ਝੁਕਾ ਦਿੰਦਾ, ਖਾਲੀ ਕਰਦਾ ਪਰਮੇਸ਼ਰ, ਕਿ ਮੈਂ ਤੇਰੀ ਮਹਿਮਾ ਨੂੰ ਦੇਖ ਸਕਾਂ ਖੁਦਾਵੰਦ ਖੁਦਾ ਹੀ ਯਹੋਵਾ। ਖੁਦਾਵੰਦ, ਕਿਉਂਕਿ ਵਿਸ਼ਵਾਸ ਕਰਨ ਵਾਲਿਆਂ ਦੀ ਜ਼ਿੰਦਗੀ ਵਿੱਚ ਤੇਰੇ ਵਚਨ ਪੂਰੇ ਹੁੰਦੇ ਆ। ਖੁਦਾਵੰਦ, ਤੇਰੇ ਮੂੰਹ ਦੀਆਂ ਗੱਲਾਂ ਨੂੰ ਤਾਂ ਆਪਣੇ ਲੋਕਾਂ ਦੇ ਵਿੱਚ ਪੂਰਾ ਕਰਦਾ ਪਰਮੇਸ਼ਰ, ਕਦੀ ਜ਼ਮੀਨ ਤੇ ਨਹੀਂ ਡਿੱਗਦੇ ਪਰਮੇਸ਼ਰ, ਕਿਉਂਕਿ ਜੋ ਤੇਰੀ ਵੱਲ ਅੱਖਾਂ ਲਗਾਉਂਦੇ ਉਹ ਕਦੀ ਬੇਇੱਜ਼ਤ ਤੇ ਸ਼ਰਮਿੰਦਾ ਨਹੀਂ ਹੁੰਦੇ। ਸਾਮਰਥੀ ਪਰਮੇਸ਼ਰ, ਤੂੰ ਸਾਡਾ ਉਹ ਖੁਦਾ ਹੈ ਜੋ ਕਦੀ ਆਪਣੇ ਲੋਕਾਂ ਨੂੰ ਸ਼ਰਮਿੰਦਾ ਨਹੀਂ ਹੋਣ ਦਿੰਦਾ, ਬੇਇੱਜ਼ਤ ਨਹੀਂ ਹੋਣ ਦਿੰਦਾ ਪਰਮੇਸ਼ਰ, ਜੋ ਕਦੀ ਡਿੱਗਣ ਨਹੀਂ ਦਿੰਦਾ, ਲੜਖੜਾਉਣ ਨਹੀਂ ਦਿੰਦਾ ਪਰਮੇਸ਼ਰ। ਤੂੰ ਭਲਾ ਆ, ਤੂੰ ਅਦਭੁਤ ਤੇ ਮਹਾਨ ਤੇਰੇ ਤੁਲ ਤੇਰੇ ਸਮਾਨ ਕੋਈ ਨਹੀਂ ਹੈ ਖੁਦਾਵੰਦ ਖੁਦਾ। ਲਾਰਡ, ਅਸੀਂ ਤੇਰੀ ਵਡਿਆਈ ਕਰਦੇ, ਤੇਰੀ ਮਹਿਮਾ ਕਰਦੇ ਹਾਂ ਸਾਮਰਥੀ ਪਰਮੇਸ਼ਰ। ਹੋਲੀ ਸਪਿਰਿਟ ਦਾ ਸਵਾਗਤ ਕਰੋ ਕਿ ਪਰਮੇਸ਼ਰ, ਅਸੀਂ ਤੇਰਾ ਸਵਾਗਤ ਕਰਦੇ ਹਾਂ। ਪਵਿੱਤਰ ਆਤਮਾ, ਗੁੱਡ ਮਾਰਨਿੰਗ ਹੋਲੀ ਸਪਿਰਿਟ। ਖੁਦਾਵੰਦ, ਤੇਰੇ ਆਤਮਾ ਤੋਂ ਬਿਨਾਂ ਅਸੀਂ ਕੁਝ ਨਹੀਂ ਹਾਂ। ਪਵਿੱਤਰ ਆਤਮਾ, ਆਓ ਸਾਨੂੰ ਲੀਡ ਕਰੋ, ਸਾਡੀ ਅਗਵਾਈ ਕਰੋ ਪਰਮੇਸ਼ਰ, ਸਾਨੂੰ ਬੁੱਧੀ ਬਖਸ਼ੋ ਪਿਤਾ, ਸਾਨੂੰ ਪ੍ਰਾਰਥਨਾ ਕਰਨ ਦੇ ਲਫ਼ਜ਼ ਔਰ ਸ਼ਬਦ ਪਰਮੇਸ਼ਰ ਦੀ ਪ੍ਰੈਜ਼ੈਂਸ ਵਿੱਚ ਮੈਨੂੰ ਬੈਠਣਾ ਸਿਖਾਓ, ਉਹਦੀ ਹਜ਼ੂਰੀ ਵਿੱਚ ਸਾਨੂੰ ਚੱਲਣਾ ਸਿਖਾਓ, ਉਹਦੀ ਆਤਮਾ ਨਾਲ, ਉਹਦੀ ਸਾਮਰਥ ਦੇ ਨਾਲ ਸਾਨੂੰ ਭਰਨਾ ਸਿਖਾਓ ਪਰਮੇਸ਼ਰ, ਉਹਦੀ ਫਾਇਰ ਨਾਲ ਸਾਨੂੰ ਭਰਨਾ ਸਿਖਾਓ। ਪਵਿੱਤਰ ਆਤਮਾ, ਸਾਡੀ ਮਦਦ ਔਰ ਸਾਡੀ ਸਹਾਇਤਾ ਕਰੋ ਸਰਬ ਸ਼ਕਤੀਮਾਨ ਪਰਮੇਸ਼ਰ, ਕਿਉਂਕਿ ਤੇਰੇ ਅਨੁਗ੍ਰਹਿ ਤੋਂ ਬਿਨਾਂ ਅਸੀਂ ਕੁਝ ਨਹੀਂ ਹੈ, ਤੇਰੀ ਦਇਆ ਤੋਂ ਬਿਨਾਂ ਅਸੀਂ ਕੁਝ ਨਹੀਂ ਹਾਂ। ਅੱਜ ਤੇਰੀ ਦਇਆ ਭਰੀ ਨਿਗਾਹ ਸਾਡੇ ਤੇ ਆਵੇ ਪਰਮੇਸ਼ਰ, ਤੇਰੀ ਕਰੁਣਾ ਸਾਡੇ ਜੀਵਨ ਦੇ ਉੱਤੇ ਕਾਰਿਆ ਕਰੇ ਸਰਬ ਸ਼ਕਤੀਮਾਨ ਪਰਮੇਸ਼ਰ। ਸੋ ਸਭ ਜਨ ਆਪਣੇ ਹੋਠਾਂ ਨੂੰ ਖੋਲ੍ਹਦਿਆਂ ਗੈਰ ਜ਼ੁਬਾਨ 'ਚ ਪ੍ਰਾਰਥਨਾ ਕਰਨੀ ਸ਼ੁਰੂ ਕਰੋ। ਕਹੋ ਕਿ ਪਰਮੇਸ਼ਰ, ਅੱਜ ਮੇਰੇ ਹੋਠਾਂ ਨੂੰ ਛੂ, ਮੈਨੂੰ ਬਲੈਸ ਕਰ, ਮੈਨੂੰ ਮਸਹ ਕਰ ਪਰਮੇਸ਼ਰ। ਮੇਰੇ ਹੋਠਾਂ ਦੇ ਦੁਆਰਾ ਪਰਮੇਸ਼ਰ ਜੋ ਮੈਂ ਬੋਵਾਂ ਖੁਦਾਵੰਦ, ਆਪਣੇ ਜੀਵਨ 'ਚ ਫਲ ਲੈ ਕੇ ਆਵਾਂ ਖੁਦਾਵੰਦ। ਔਰ ਖੁਦਾਵੰਦ ਖੁਦਾ, ਮੈਂ ਅੱਛਾ ਬੀਜਾਂ ਤਾਂ ਕਿ ਮੈਂ ਅੱਛਾ ਵੱਢ ਸਕਾਂ ਪਰਮੇਸ਼ਰ, ਆਪਣੇ ਹੋਠਾਂ ਆਪਣੇ ਸ਼ਬਦਾਂ ਦੇ ਦੁਆਰਾ। ਖੁਦਾਵੰਦ ਖੁਦਾ, ਜੀਭ ਚਾਹੇ ਛੋਟੀ ਜਿਹੀ ਹੈ ਪਰ ਪਰਮੇਸ਼ਰ ਇਸ ਦੇ ਦੁਆਰਾ ਤੂੰ ਵੱਡੇ ਕੰਮਾਂ ਨੂੰ ਕਰਦਾ ਖੁਦਾਵੰਦ। ਮੈਨੂੰ ਅਨੁਗ੍ਰਹਿ ਦੇ ਪਵਿੱਤਰ ਆਤਮਾ, ਮੈਨੂੰ ਸਾਮਰਥ ਦੇ ਕਿ ਮੈਂ ਆਪਣੀ ਜੀਭ ਨੂੰ ਸਹੀ ਇਸਤੇਮਾਲ ਕਰ ਸਕਾਂ, ਮੈਂ ਆਪਣੇ ਸ਼ਬਦਾਂ ਨੂੰ ਰਾਈਟ ਕਰ ਸਕਾਂ, ਸਹੀ ਇਸਤੇਮਾਲ ਕਰ ਸਕਾਂ। ਮੈਨੂੰ ਭਰ ਆਪਣੇ ਦੂਤਾਂ ਦੀਆਂ ਬੋਲੀਆਂ ਦੇ ਨਾਲ, ਮੈਨੂੰ ਛੂ ਪਵਿੱਤਰ ਆਤਮਾ, ਮੈਨੂੰ ਮਸਹ ਕਰ ਪਰਮੇਸ਼ਵਰ, ਮੇਰੇ ਉੱਤੇ ਦਇਆ ਕਰ, ਦਇਆ ਕਰ, ਦਇਆ ਕਰ। ਰਬਾਰਾ ਸ਼ਾਖਾ ਥਾ ਰਬਾਰਾ ਸ਼ੇਕੇ ਤੇ ਨੇਲੇ ਰੇ ਬੇਰੇ ਰੱਬਾ ਬਾਬਾ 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 ਯਾਖਾ ਥਾ ਰਬਾਰਾ ਸ਼ੇਕੇ ਤੇ ਨੇਲੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਰੱਬਾ ਬਾਬਾ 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 ਯਾਖਾ ਥਾ ਨਾ ਲਾ ਰਬਾਰਾ ਸ਼ਾਖਾ ਥਾ ਨਾ ਲਾ ਰਬਾਰਾ ਸ਼ੇਕੇ ਤੇ ਨੇਲੇ ਰੇ ਬੇਰੇ ਰੇ ਬੋਰੋ ਸ਼ੇਕੇ ਤੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਸ਼ਿਖਾ ਥਾ ਰਬਾਰਾ ਸ਼ੇਕੇ ਤੇ ਨੇਲੇ ਰੇ ਬੋਰੋ ਸ਼ਿਖਾ ਥਾ ਨਾ ਲਾ ਰਬਾ ਬਾਬਾ ਬਾਬਾ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇ ਲੇ ਰੇ ਬੇਰੇ ਸ਼ੇਕੇ ਤੇ ਨੇ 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 ਮੇ ਯੋਕੋ ਤੋ ਰੋ ਬੋਰੋ ਸ਼ੇਕੇ ਤੇ ਨੇ ਲੇ ਰੇ ਬੇਰੇ। ਸੋ ਸਭ ਜਨ ਪਰਮੇਸ਼ਰ ਦੀ ਸਾਮਰਥ ਦੇ ਨਾਲ ਭਰ ਜਾਓ। ਜਿੰਨੇ ਜਨ ਅੱਜ ਦੀ ਇਸ ਪ੍ਰਾਰਥਨਾ ਨਾਲ ਜੁੜ ਚੁੱਕੇ, ਪਰਮੇਸ਼ਰ ਦਾ ਮਸਹ ਰਾਈਟ now ਤੁਹਾਨੂੰ ਟੱਚ ਕਰੇ। ਪਵਿੱਤਰ ਆਤਮਾ ਦੀ, ਹੋਲੀ ਗੋਸਟ ਦੀ ਫਾਇਰ ਤੁਹਾਡੇ ਤੇ ਉਤਰੇ, ਤੁਹਾਡੇ ਹੋਠ ਮਸਹ ਕੀਤੇ ਜਾਣ, ਤੁਹਾਡੇ ਸ਼ਬਦ ਰਾਈਟ ਹੋ ਜਾਣ, ਮਸਹ ਕੀਤੇ ਜਾਣ ਪਰਮੇਸ਼ਰ ਦੇ ਆਤਮਾ ਦੇ ਦੁਆਰਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਖੁਦਾਵੰਦ ਦਾ ਰੂਹ ਤੁਹਾਨੂੰ ਟੱਚ ਕਰੇ, ਤੁਹਾਨੂੰ ਬਲੈਸ ਕਰੇ, ਤੁਹਾਡੀ ਬੁੱਧੀ ਨੂੰ ਖੋਲੇ, ਤੁਹਾਨੂੰ ਈਸ਼ਵਰੀ ਬੁੱਧੀ ਦੇਵੇ, ਤੁਹਾਡੀਆਂ ਲਾਈਫਾਂ ਤੇ ਤੁਹਾਨੂੰ ਗ੍ਰੇਸ ਦੇਵੇ ਅੱਗੇ ਵਧਣ ਦਾ। ਪਰਮੇਸ਼ਰ ਦਾ ਆਤਮਾ ਰਾਈਟ now ਤੁਹਾਨੂੰ ਟੱਚ ਕਰੇ, ਟੱਚ ਕਰੇ, ਟੱਚ ਕਰੇ ਯੀਸ਼ੂ ਮਸੀਹ ਦੇ ਨਾਮ ਦੇ। Holy Ghost fire in the name of Jesus. Holy Ghost fire, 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 fire in the name of Jesus. ਆਪਣੇ ਮਸਹ ਨਾਲ ਭਰ ਪਵਿੱਤਰ ਆਤਮਾ। ਆਪਣੇ ਹੱਥਾਂ ਨੂੰ ਉਠਾ ਕੇ ਕਹੋ ਕਿ ਖੁਦਾਵੰਦ, ਮੈਨੂੰ ਤੇਰੇ ਜੀਵਿਤ ਵਚਨ ਦੇ ਲਈ ਤਿਆਰ ਕਰ, ਤੇਰੇ ਮੂੰਹ ਦੀਆਂ ਗੱਲਾਂ ਦੇ ਲਈ ਮੈਨੂੰ ਤਿਆਰ ਕਰ, ਤਾਂ ਕਿ ਖੁਦਾਵੰਦ ਉਹ ਜੀਵਿਤ ਗੱਲਾਂ ਜਦ ਮੇਰੇ ਵਿੱਚ ਆਉਣ, ਖੁਦਾਵੰਦ ਮੈਂ ਜੀਵਿਤ ਹੋ ਜਾਵਾਂ, ਮੇਰਾ ਵਿਵੇਕ ਜੀਵਿਤ ਹੋਵੇ, ਮੇਰੀ ਬੁੱਧੀ ਪਰਮੇਸ਼ਰ ਤੇਰੇ ਵਚਨ ਦੇ ਲਈ ਖੁੱਲੇ। ਖੁਦਾਵੰਦ, ਤੇਰਾ ਆਤਮਾ ਮੇਰੀ ਅਗਵਾਈ ਕਰੇ ਪਿਤਾ, ਮੇਰੀ ਸਮਝ ਨੂੰ ਖੋਲ ਪਵਿੱਤਰ ਆਤਮਾ, ਤਾਂ ਕਿ ਮੈਂ ਤੇਰੀ ਵਚਨਾਂ ਦੇ ਉੱਤੇ ਮਨਨ ਕਰ ਸਕਾਂ ਔਰ ਮੈਂ ਤੇਰੀਆਂ ਭਲਾਈਆਂ ਨੂੰ ਦੇਖ ਸਕਾਂ। ਸ਼ਕਤੀਮਾਨ ਪਰਮੇਸ਼ਰ, ਤੂੰ ਦਇਆ ਕਰ, ਦਇਆ ਕਰ, ਦਇਆ ਕਰ, ਦਇਆ ਕਰ। ਅੱਜ ਤੇਰਾ ਵਚਨ ਮੇਰੇ ਜੀਵਨ 'ਚ 100 ਗੁਣਾ ਫਲ ਲੈ ਕੇ ਆਵੇ ਲਾਰਡ। ਮੈਂ ਬਲੈਸ ਹਾਂ ਅੱਜ ਤੇਰੇ ਵਚਨ ਦੇ ਦੁਆਰਾ ਪਿਤਾ, ਔਰ ਮੈਂ ਆਉਣ ਵਾਲੀਆਂ ਸਾਰੀਆਂ ਤਬਾਹੀਆਂ ਤੋਂ ਬਚਾਇਆ ਜਾਵਾਂਗਾ ਪਿਤਾ, ਕਿਉਂਕਿ ਤੇਰਾ ਜੀਵਿਤ ਵਚਨ ਅੱਜ ਜੋ ਮੇਰੇ ਨਾਲ ਗੱਲ ਕਰਨ ਜਾ ਰਿਹਾ ਪਿਤਾ, ਇਹਦੇ ਅਨੋਇੰਟਿੰਗ ਨੂੰ ਮੈਂ ਗ੍ਰਹਿਣ ਕਰਾਂਗਾ, ਇਹਦਾ ਆਦਰ ਕਰਦੇ ਹਾਂ, ਆਨਰ ਕਰਦੇ ਹਾਂ ਪਰਮੇਸ਼ਰ। ਮੈਂ ਆਪਣੇ ਅੰਦਰ ਜਮ੍ਹਾਂ ਕਰਾਂਗਾ ਤਾਂ ਕਿ ਮੈਂ ਤੇਰਾ ਕੋਈ ਪਾਪ, ਕੋਈ ਗੁਨਾਹ ਨਾ ਕਰ ਸਕਾਂ ਪਿਤਾ। ਮੇਰੇ ਤੇ ਦਇਆ ਕਰ, ਮੇਰੇ ਤੇ ਅਨੁਗ੍ਰਹਿ ਕਰ ਪਿਤਾ, ਮੈਨੂੰ ਮੇਰੀ ਮਦਦ ਕਰ ਅੱਜ ਦੇ ਵਚਨ ਨੂੰ ਪੜ੍ਹਨ ਵਿੱਚ, ਸਮਝਣ ਵਿੱਚ, ਉਸ ਉੱਤੇ ਚੱਲਣ ਵਿੱਚ ਪਰਮੇਸ਼ਰ। ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਅੱਜ ਦਾ ਵਚਨ ਤੁਹਾਡੀਆਂ ਜ਼ਿੰਦਗੀਆਂ 'ਚ 100 ਗੁਣਾ ਫਲ ਲੈ ਕੇ ਆਵੇ ਔਰ ਤੁਹਾਨੂੰ ਬਲੈਸ ਕਰੇ। ਸੋ ਸਭ ਜਨ ਮੇਰੇ ਨਾਲ ਇੱਕ ਮਨ ਹੋ ਕੇ ਰੈਡੀ ਹੋ ਜਾਓ ਅੱਜ ਦੇ ਵਚਨ ਨੂੰ ਪੜ੍ਹਨ ਦੇ ਲਈ, ਉਹਦੀ ਮਹਿਮਾ ਕਰਨ ਦੇ ਲਈ, ਉਹਦੇ ਮੂੰਹ ਦੀਆਂ ਗੱਲਾਂ ਨੂੰ ਸੁਣਨ ਦੇ ਲਈ, ਉਹਦੀ ਆਵਾਜ਼ ਨੂੰ ਸੁਣਨ ਦੇ ਲਈ, ਜੋ ਪਰਮੇਸ਼ਰ ਅੱਜ ਤੁਹਾਡੇ ਨਾਲ ਬੋਲਣ ਜਾ ਰਿਹਾ, ਤੁਹਾਡੇ ਤੇ ਵੱਡੇ ਤੇ ਗਹਿਰੇ ਭੇਤਾਂ ਨੂੰ ਖੋਲਣ ਜਾ ਰਿਹਾ। ਹਾਲੇਲੂਇਆ। ਯਹੋਵਾ ਮੇਰਾ ਚਾਨਣ ਅਤੇ ਮੇਰਾ ਬਚਾਓ ਹੈ, ਮੈਂ ਕਿਸ ਤੋਂ ਡਰਾਂ? ਯਹੋਵਾ ਮੇਰੇ ਜਿਉਣ ਦਾ ਗੜ੍ਹ ਹੈ, ਮੈਂ ਕਿਸ ਦਾ ਭੈ ਖਾਵਾਂ? ਜਦ ਬੁਰਿਆਰ ਅਰਥਾਤ ਮੇਰੀ ਵਿਰੋਧੀ ਔਰ ਵੈਰੀ ਮੇਰਾ ਮਾਂਸ ਖਾਣ ਨੂੰ ਨੇੜੇ ਆਏ ਤਾਂ ਉਹ ਠੇਡਾ ਖਾ ਕੇ ਡਿੱਗ ਪਏ। ਭਾਵੇਂ ਇੱਕ ਦਲ ਮੇਰੇ ਵਿਰੁੱਧ ਡੇਰਾ ਲਾ ਲਵੇ, ਤਾਂ ਵੀ ਮੇਰਾ ਦਿਲ ਨਾ ਡਰੇਗਾ।
ਭਾਵੇਂ ਮੇਰੇ ਵਿਰੁੱਧ ਯੁੱਧ ਉੱਠੇ, ਇਸ ਵਿੱਚ ਮੈਂ ਆਸਵੰਤ ਹਾਂ। ਮੈਂ ਯਹੋਵਾ ਤੋਂ ਇੱਕ ਗੱਲ ਮੰਗੀ ਹੈ ਅਤੇ ਮੈਂ ਉਹੀ ਭਾਲਾਂਗਾ ਕਿ ਮੈਂ ਜਿਉਣ ਭਰ ਯਹੋਵਾ ਦੇ ਘਰ ਵਸਾਂ, ਤਾਂ ਜੋ ਮੈਂ ਯਹੋਵਾ ਦੀ ਮਨੋਰਥਾਂ ਨੂੰ ਤੱਕਾਂ ਅਤੇ ਉਹਦੀ ਹੈਕਲ ਵਿੱਚ ਧਿਆਨ ਕਰਾਂ। ਬਿਪਤਾ ਦੇ ਦਿਨ ਉਹ ਤਾਂ ਮੈਨੂੰ ਆਪਣੇ ਮੰਡਪ ਵਿੱਚ ਲੁਕਾਵੇਗਾ ਅਤੇ ਆਪਣੇ ਤੰਬੂ ਦੇ ਪਰਦੇ ਵਿੱਚੋਂ ਮੈਨੂੰ ਛਿਪਾਵੇਗਾ। ਉਹ ਮੈਨੂੰ ਚਟਾਨ ਤੇ ਉੱਚਾ ਕਰੇਗਾ। ਹੁਣ ਮੇਰਾ ਸਿਰ ਮੇਰੇ ਆਲੇ ਦੁਆਲੇ ਦਿਆਂ ਵੈਰੀਆਂ ਦੇ ਉੱਤੇ ਉੱਚਾ ਕੀਤਾ ਜਾਵੇਗਾ ਅਤੇ ਉਹਦੇ ਤੰਬੂ ਵਿੱਚ ਮੈਂ ਜੈ ਜੈਕਾਰ ਕਰਕੇ ਚੜ੍ਹਾਵੇ ਚੜ੍ਹਾਵਾਂਗਾ। ਮੈਂ ਗਾਵਾਂਗਾ, ਮੈਂ ਯਹੋਵਾ ਦੇ ਜ਼ਬੂਰ ਗਾਵਾਂਗਾ। ਹੇ ਯਹੋਵਾ, ਮੇਰੀ ਪੁਕਾਰ ਦੀ ਆਵਾਜ਼ ਨੂੰ ਸੁਣ। ਮੇਰੇ ਉੱਤੇ ਦਇਆ ਕਰਕੇ ਅਤੇ ਮੈਨੂੰ ਉੱਤਰ ਦੇ। ਮੇਰੇ ਦਰਸ਼ਨ ਦੀ ਖੋਜ ਕਰੋ। ਤਾਂ ਮੇਰੇ ਮਨ ਨੇ ਤੈਨੂੰ ਆਖਿਆ, ਹੇ ਯਹੋਵਾ, ਮੈਂ ਤੇਰੇ ਦਰਸ਼ਨ ਦੀ ਖੋਜ ਕਰਾਂਗਾ। ਆਪਣਾ ਮੁਖ ਮੈਥੋਂ ਨਾ ਲੁਕਾ, ਆਪਣੇ ਦਾਸ ਨੂੰ ਕ੍ਰੋਧ ਨਾਲ ਪਰੇ ਨਾ ਹਟਾ। ਤੂੰ ਮੇਰਾ ਸਹਾਇਕ ਰਿਹਾ ਹੈ, ਨਾ ਮੈਨੂੰ ਛੱਡ, ਨਾ ਮੈਨੂੰ ਤਿਆਗ, ਹੇ ਮੇਰੇ ਮੁਕਤੀ ਦੇ ਪਰਮੇਸ਼ਰ। ਜਦ ਮੇਰੇ ਮਾਪੇ ਮੈਨੂੰ ਤਿਆਗ ਦੇਣ, ਤਦ ਯਹੋਵਾ ਮੈਨੂੰ ਸੰਭਾਲੇਗਾ। ਹੇ ਯਹੋਵਾ, ਆਪਣਾ ਰਾਹ ਮੈਨੂੰ ਸਿਖਲਾ ਅਤੇ ਮੇਰੇ ਘਾਤੀਆਂ ਦੇ ਕਾਰਨ ਪੱਧਰੇ ਰਾਹ ਉੱਤੇ ਮੇਰੀ ਅਗਵਾਈ ਕਰ। ਮੇਰੇ ਵਿਰੋਧੀਆਂ ਦੀ ਮਰਜ਼ੀ ਦੇ ਹਵਾਲੇ ਮੈਨੂੰ ਨਾ ਕਰ, ਕਿਉਂ ਜੋ ਝੂਠੇ ਗਵਾਹ ਮੇਰੇ ਵਿਰੁੱਧ ਉੱਠੇ ਹਨ ਅਤੇ ਉਹ ਜੋ ਜ਼ੁਲਮ ਦੀਆਂ ਫੂਕਾਂ ਮਾਰਦੇ ਹਨ। ਪਰ ਮੈਨੂੰ ਜਿਉਂਦਿਆਂ ਦੀ ਧਰਤੀ ਉੱਤੇ ਯਹੋਵਾ ਦੀ ਭਲਾਈ ਵੇਖਣ ਦਾ ਵਿਸ਼ਵਾਸ ਸੀ। ਯਹੋਵਾ ਨੂੰ ਉਡੀਕ, ਤਕੜਾ ਹੋ ਅਤੇ ਤੇਰਾ ਮਨ ਦਲੇਰ ਹੋਵੇ। ਹਾਂ, ਯਹੋਵਾ ਨੂੰ ਹੀ ਉਡੀਕ। ਸਭ ਬੋਲੋ ਆਮੀਨ, ਆਮੀਨ। Thank you Jesus. ਧੰਨਵਾਦ ਪਰਮੇਸ਼ਰ, ਤੇਰੀ ਮਹਿਮਾ, ਤੇਰੀ ਸਤੁਤੀ ਹੋ ਸਰਬ ਸ਼ਕਤੀਮਾਨ ਪਰਮੇਸ਼ਰ। ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। Thank you Jesus, thank you Jesus, thank you Jesus Lord. ਮੈਂ ਪ੍ਰਾਰਥਨਾ ਕਰਦੀ ਖੁਦਾਵੰਦ, ਅੱਜ ਦਾ ਤੇਰਾ ਵਚਨ ਤੇਰੇ ਲੋਕਾਂ ਦੀਆਂ ਜ਼ਿੰਦਗੀਆਂ 'ਚ 100 ਗੁਣਾ ਫਲ ਲੈ ਕੇ ਆਵੇ। ਅੱਜ ਦਾ ਤੇਰਾ ਵਚਨ ਤੇਰੇ ਲੋਕਾਂ ਦੀਆਂ ਜ਼ਿੰਦਗੀਆਂ 'ਚ ਪਰਮੇਸ਼ਰ ਇਹਨਾਂ ਦੇ ਪੈਰਾਂ ਨੂੰ ਹਿਰਨੀ ਦੇ ਪੈਰਾਂ ਜਿਹਾ ਬਣਾਵੇ ਪਰਮੇਸ਼ਰ। ਔਰ ਅੱਜ ਤੋਂ ਬਾਅਦ ਇਹਨਾਂ ਦੇ ਜੀਵਨ 'ਚ ਪਹਿਲਾ ਪਰਮੇਸ਼ਰ ਪਹਿਲਾ ਸਥਾਨ ਤੇਰਾ ਹੋਵੇ। ਇਹ ਤੇਰੇ ਨਾਮ ਨੂੰ ਮਹਿਮਾ ਦੇਣ ਪਿਤਾ ਜੀ, ਪਹਿਲਾ ਫਲ ਤੇਰੇ ਲਈ ਲੈ ਕੇ ਆਉਣ ਖੁਦਾਵੰਦ। ਇਹਨਾਂ ਦੀਆਂ ਜ਼ਿੰਦਗੀਆਂ ਅੱਜ ਦੇ ਵਚਨ ਦੇ ਦੁਆਰਾ ਸੇਵ ਨਾ ਰਹਿਣ, ਇਹਨਾਂ ਦੀਆਂ ਸਪਿਰਚੁਅਲ ਲਾਈਫ ਸੇਵ ਨਾ ਰਹਿਣ ਪਰਮੇਸ਼ਰ। ਖੁਦਾਵੰਦ, ਤੂੰ ਇਹਨਾਂ ਦੀ ਆਵਾਜ਼ ਨੂੰ ਸੁਣ ਕੇ ਇਹਨਾਂ ਨੂੰ ਉੱਤਰ ਦੇਣ ਵਾਲਾ ਪਰਮੇਸ਼ਰ ਹੈ। ਤੂੰ ਇਹਨਾਂ ਦੇ ਅੱਗੇ ਹੋ ਕੇ ਚੱਲਣ ਵਾਲਾ ਪਰਮੇਸ਼ਰ।
ਉਹ ਦੀਪਕ, ਉਹ ਚਾਨਣ ਆ ਪਰਮੇਸ਼ਰ, ਜੋ ਇਹਨਾਂ ਦੀਆਂ ਰਾਹਾਂ ਨੂੰ ਰੋਸ਼ਨ ਕਰ ਦਿੰਦਾ ਪਰਮੇਸ਼ਰ। ਖੁਦਾਵੰਦ ਖੁਦਾ ਯਹੋਵਾ, ਤੂੰ ਇਹਨਾਂ ਦੇ ਵੈਰੀਆਂ ਦੇ ਸਨਮੁਖ ਇਹਨਾਂ ਦੇ ਲਈ ਮੇਜ਼ ਸਜਾਉਣਾ ਪਰਮੇਸ਼ਰ। ਤੂੰ ਇਹਨਾਂ ਨੂੰ ਕਦੇ ਸ਼ਰਮਿੰਦਾ ਨਹੀਂ ਹੋਣ ਦਿੰਦਾ ਪਿਤਾ। ਤੂੰ ਇਹਨਾਂ ਨੂੰ ਉੱਚੇ ਕਰਦਾ ਪਰਮੇਸ਼ਰ, ਤੂੰ ਇਹਨਾਂ ਨੂੰ ਬਲੈਸ ਕਰਦਾ, ਇਹਨਾਂ ਨੂੰ ਛੁਟਕਾਰਾ ਦਿੰਦਾ, ਇਹਨਾਂ ਨੂੰ ਹੀਲ ਕਰਦਾ ਪਰਮੇਸ਼ਰ। ਖੁਦਾਵੰਦ, ਅੱਜ ਤੇਰੀ ਦਇਆ ਤੇਰੇ ਲੋਕਾਂ ਦੇ ਉੱਤੇ ਉਤਰੇ, ਤੇਰੀ ਸਾਮਰਥ ਕਾਰਿਆ ਕਰੇ, ਤੇਰਾ ਮਸਹ ਕਾਰਿਆ ਕਰੇ ਖੁਦਾਵੰਦ, ਤੇਰੇ ਹੋਲੀ ਗੋਸਟ ਦੀ ਫਾਇਰ ਤੇਰੇ ਲੋਕਾਂ ਦੇ ਉੱਤੇ ਉਤਰੇ। ਕਹੋ ਕਿ ਪਰਮੇਸ਼ਰ, ਅੱਜ ਦਾ ਵਚਨ ਮੇਰੇ ਜੀਵਨ ਚ 100 ਗੁਣਾ ਫਲ ਲੈ ਕੇ ਆਵੇ। ਅੱਜ ਮੈਂ ਸੇਮ ਨਾ ਰਵਾਂ ਪਰਮੇਸ਼ਰ, ਔਰ ਜਿੱਦਾਂ ਹੀ ਮੈਂ ਅੱਜ ਵਚਨ ਦੇ ਆਧਾਰ ਤੇ ਪ੍ਰਾਰਥਨਾ ਕਰਾਂ, ਸਾਮਰਥੀ ਪਰਮੇਸ਼ਰ, ਤੇਰਾ ਆਤਮਾ ਮੇਰੇ ਜੀਵਨ ਚ ਸਾਰੇ ਬੰਧਨ ਤੋੜੇ। ਖੁਦਾਵੰਦ ਹੋਲੀ ਗੋਸਟ, ਅੱਜ ਮੈਨੂੰ ਚੰਗਾ ਕਰ, ਪਵਿੱਤਰ ਆਤਮਾ ਮੈਨੂੰ ਛੂ, ਮੇਰੇ ਬੰਧਨ ਤੋੜ, ਮੇਰੇ ਬੰਦ ਰਸਤੇ ਖੋਲ ਪਰਮੇਸ਼ਰ, ਮੇਰੀ ਉਦਾਸੀ ਨਿਰਾਸ਼ਾ ਨੂੰ ਦੂਰ ਕਰ, ਮੇਰੇ ਕਲੇਸ਼ ਦੇ ਦਿਨ ਮੇਰੇ ਜੀਵਨ ਚੋਂ ਖਤਮ ਕਰ ਪਿਤਾ, ਹਰ ਸਟਰਗਲ ਦੇ ਦਿਨ ਮੇਰੀ ਲਾਈਫ ਚੋਂ ਖਤਮ ਕਰ ਪਰਮੇਸ਼ਰ, ਤਾਂ ਕਿ ਮੈਂ ਤੇਰੀ ਮਹਿਮਾ ਨੂੰ ਦੇਖ ਸਕਾਂ। ਔਰ ਜਿੰਨੇ ਤੇਰੀ ਮਹਿਮਾ ਕਰਦੇ ਆ ਪਰਮੇਸ਼ਰ ਖੁਦਾਵੰਦ ਖੁਦਾ, ਤੇਰੇ ਨਾਮ ਨੂੰ ਉੱਚਾ ਕਰਦੇ ਪਰਮੇਸ਼ਰ, ਤੂੰ ਉਹਨਾਂ ਨੂੰ ਖੁਦਾਵੰਦ ਖੁਦਾ ਯਹੋਵਾ ਪਰਮੇਸ਼ਰ ਉਸ ਧਰਮੀ ਦੇ ਪ੍ਰਕਾਸ਼ ਦੀ ਤਰ੍ਹਾਂ ਚਮਕਾਉਂਦਾ ਜੋ ਸੂਰਜ ਦੇ ਨਾਲ ਦਿਨੋਂ ਦਿਨ ਵਧਦਾ ਜਾਂਦਾ। ਸੋ ਕਹੋ ਕਿ ਪਰਮੇਸ਼ਰ, ਅੱਜ ਦੇ ਦਿਨ ਪਰਮੇਸ਼ਰ ਮੇਰਾ ਪ੍ਰਕਾਸ਼ ਵਧਦਾ ਜਾਵੇ ਲਾਰਡ, ਤੇਰੀ ਦਇਆ ਮੇਰੇ ਉੱਤੇ ਆਵੇ, ਤੇਰਾ ਅਨੁਗ੍ਰਹਿ ਮੈਨੂੰ ਛੂਏ, ਤੇਰੀ ਸਾਮਰਥ ਮੇਰੇ ਜੀਵਨ ਚ ਕਾਰਿਆ ਕਰੇ, ਤੇਰੇ ਪਵਿੱਤਰ ਆਤਮਾ ਦੀ ਅੱਗ ਮੇਰੇ ਤੇ ਉਤਰੇ ਰਾਈਟ now, ਤੇਰਾ ਮਸਹ ਮੇਰੇ ਜੀਵਨ ਚ ਕਾਰਿਆ ਕਰੇ ਲਾਰਡ। ਰੱਬਾ ਸ਼ਾਖਾ ਥਾਨਾ ਲਾ ਰੱਬਾ ਬਾਬਾ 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 ਯਾਕਾ ਥਾ ਰੱਬਾ ਬਾਬਾ ਬਾਬਾ। ਸੋ ਕਹੋ ਕਿ ਹੇ ਪਰਮੇਸ਼ਰ, ਮੇਰੇ ਜੀਵਿਤ ਪਰਮੇਸ਼ਰ, ਮੈਂ ਪ੍ਰਾਰਥਨਾ ਕਰਦਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਲਾਰਡ, ਹਰ ਇੱਕ ਉਹ ਆਤਮਾ ਜੋ ਮੇਰੇ ਅੰਦਰ ਡਰਦਾ ਵਾ ਪਰਮੇਸ਼ਰ, ਮੈਨੂੰ ਡਰਾਉਂਦਾ ਖੁਦਾਵੰਦ ਖੁਦਾ, ਹਰ ਇੱਕ ਉਹ ਸਪਿਰਿਟ ਜੋ ਖੁਦਾਵੰਦ ਖੁਦਾ ਮੈਨੂੰ ਡਰ ਦੇ ਵਿੱਚ ਲੈ ਕੇ ਜਾਂਦੀ ਖੁਦਾਵੰਦ ਲਾਰਡ, ਔਰ ਮੈਨੂੰ ਵੀਕ ਕਰਦੀ ਮੇਰੀ ਸਪਿਰਚੁਅਲ ਲਾਈਫ 'ਚ ਪਰਮੇਸ਼ਰ, ਹਰ ਇੱਕ ਉਹ ਪਰਮੇਸ਼ਰ ਆਤਮਾ ਮੈਨੂੰ ਭਰਮ ਵਿੱਚ ਲੈ ਕੇ ਜਾਂਦਾ ਪਰਮੇਸ਼ਰ, ਜਿਹਨੇ ਮੈਨੂੰ ਅੱਜ ਤੱਕ ਬੰਧਨਾਂ ਦੇ ਵਿੱਚ ਬੰਨਿਆ ਹੋਇਆ ਪਰਮੇਸ਼ਰ, ਅੱਜ ਹਰ ਉਹ ਡਰ ਦੇ ਆਤਮਾ ਦੇ ਉੱਤੇ, ਭਰਮ ਕਰਨ ਵਾਲੀਆਂ ਗੰਦੀਆਂ ਆਤਮਾ ਦੇ ਉੱਤੇ, ਹਰ ਇੱਕ ਉਹ ਦੁਸ਼ਟ ਆਤਮਾ ਜਿਹਨੇ ਮੈਨੂੰ ਬੰਨਿਆ, ਮੇਰੀ ਲਾਈਫ ਨੂੰ ਬੰਨਿਆ, ਮੇਰੀ ਮੈਂਟੈਲਿਟੀ ਨੂੰ ਬੰਨਿਆ ਹੋਇਆ, ਅੱਜ ਉਹਨਾਂ ਸਭ ਗੰਦੀਆਂ ਆਤਮਾ ਦੇ ਉੱਤੇ, ਡਰ ਦੇ ਉੱਤੇ ਮੈਂ ਹੋਲੀ ਗੋਸਟ ਦੀ ਫਾਇਰ ਨੂੰ ਰਿਲੀਜ਼ ਕਰਦਾ। ਪਵਿੱਤਰ ਆਤਮਾ, ਤੇਰੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਕਹੋ ਕਿ ਡੈਵਲ ਹੈ ਡਰ ਦੇ ਆਤਮਾ, ਮੈਂ ਤੈਨੂੰ ਕਮਾਂਡ ਕਰਦਾ, out, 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 out in the name of Jesus. ਮੇਰੇ ਬੱਚਿਆਂ ਚੋਂ ਆਊਟ ਹੋ, ਮੇਰੇ ਹਸਬੈਂਡ, ਮੇਰੀ ਵਾਈਫ ਚੋਂ ਆਊਟ ਹੋ, ਮੇਰੇ ਪਰਿਵਾਰ ਚੋਂ ਆਊਟ ਹੋ, ਆਊਟ ਹੋ, ਆਊਟ ਹੋ, ਆਊਟ ਹੋ। ਕੋਈ ਡਰ ਮੇਰੀ ਲਾਈਫ ਦਾ ਹਿੱਸਾ ਨਹੀਂ ਹੈ। ਮੇਰੇ ਪਰਮੇਸ਼ਰ ਨੇ ਕਿਹਾ, ਮੈਂ ਤੈਨੂੰ ਡਰ ਦਾ ਨਹੀਂ ਬਲਕਿ ਦਲੇਰੀ ਦਾ ਆਤਮਾ ਦਿੱਤਾ। ਸੋ ਇਹਨਾਂ ਵਰਡਾਂ ਨੂੰ ਰਿਲੀਜ਼ ਕਰਦਿਆਂ ਕਹਿੰਦੇ ਹਾਂ ਕਿ ਪਰਮੇਸ਼ਰ, ਮੈਂ ਦਲੇਰ ਹਾਂ ਖੁਦਾਵੰਦ ਖੁਦਾ, ਕਿਉਂਕਿ ਮੇਰੀ ਦਲੇਰੀ ਯਹੋਵਾ ਵੱਲੋਂ ਆ। ਕੋਈ ਡਰ ਮੇਰੀ ਲਾਈਫ ਦਾ ਹਿੱਸਾ ਨਹੀਂ, ਮੇਰੇ ਬੱਚਿਆਂ ਦਾ, ਮੇਰੇ ਘਰਾਣਿਆਂ ਦਾ ਹਿੱਸਾ ਨਹੀਂ ਆ। ਕੋਈ ਵਹਿਮ ਮੇਰੀ ਲਾਈਫ ਦਾ ਹਿੱਸਾ ਨਹੀਂ ਆ। ਹਰ ਵਹਿਮ ਦੀ ਆਤਮਾ ਨੂੰ ਮੈਂ ਉਹਨੂੰ ਪਵਿੱਤਰ ਆਤਮਾ ਦੀ ਅੱਗ ਦੇ ਦੁਆਰਾ ਜਲਾ ਕੇ ਨਾਸ਼ ਕਰਦਾ, ਨਾਸ਼ ਕਰਦੀ ਹਾਂ। ਹਰ ਇੱਕ ਉਹ ਭਰਮ ਕਰਨ ਵਾਲੀ ਆਤਮਾ, ਵਹਿਮ ਦੀਆਂ ਗੰਦੀਆਂ ਆਤਮਾਵਾਂ ਤੇ ਹੋਲੀ ਗੋਸਟ ਦੀ ਫਾਇਰ ਉਤਰੇ, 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 ਫਾਇਰ ਉਤਰੇ। ਡੈਵਲ, ਇਹਨਾਂ ਦੀਆਂ ਜ਼ਿੰਦਗੀਆਂ ਨੂੰ ਛੱਡ, ਇਹਨਾਂ ਦੀਆਂ ਸੋਚਾਂ ਨੂੰ ਛੱਡ। ਹਰ ਵਹਿਮ ਦੀ ਆਤਮਾ, ਡਰ ਦੀ ਆਤਮਾ ਨੂੰ ਮੈਂ ਤੁਹਾਡੀ ਲਾਈਫ ਚੋਂ, ਤੁਹਾਡੇ ਘਰਾਣਿਆਂ ਚੋਂ ਮੈਂ ਕਮਾਂਡ ਕਰਦੀ ਹਾਂ, right now catch fire, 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 fire in the name of Jesus. Devil, out, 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 out in the name of Jesus. ਮੈਂ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਅੱਜ ਤੋਂ ਬਾਅਦ ਤੁਹਾਡੀ ਲਾਈਫ ਤੇ, ਤੁਹਾਡੇ ਘਰਾਣੇ ਤੇ ਦਲੇਰੀ ਦੀ ਘੋਸ਼ਣਾ ਕਰਦੀ ਹਾਂ। ਅੱਜ ਤੋਂ ਬਾਅਦ ਕੋਈ ਵਹਿਮ, ਕੋਈ ਭਰਮ ਤੁਹਾਡੀ ਲਾਈਫ ਦਾ ਹਿੱਸਾ ਨਾ ਹੋਵੇਗਾ। ਤੁਸੀਂ ਪੋਜ਼ਿਟਿਵ ਸੋਚੋਗੇ, ਪੋਜ਼ਿਟਿਵ ਕਰੋਗੇ। ਕੋਈ ਵੀ ਡਰ ਦਾ ਆਤਮਾ ਤੁਹਾਡੀ ਲਾਈਫ ਦਾ ਹਿੱਸਾ ਨਹੀਂ ਆ। ਅੱਜ ਤੋਂ ਬਾਅਦ ਜਿੱਥੇ ਜਾਓਗੇ, ਦਲੇਰ ਹੋ ਕੇ ਜਾਓਗੇ, ਜੋ ਕਰੋਗੇ, ਦਲੇਰ ਹੋ ਕੇ ਕਰੋਗੇ। ਪਰਮੇਸ਼ਵਰ ਦੀ ਮਹਿਮਾ ਨੂੰ ਦਲੇਰੀ ਦੇ ਨਾਲ ਕਰੋਗੇ, ਪਰਮੇਸ਼ਵਰ ਦੇ ਸੁਸਮਾਚਾਰ ਨੂੰ ਦਲੇਰੀ ਦੇ ਨਾਲ ਸੁਣਾਓਗੇ, ਉਹਦੇ ਕੰਮਾਂ ਨੂੰ ਤੁਸੀਂ ਦਲੇਰੀ ਦੇ ਨਾਲ ਕਰੋਗੇ, ਉਹਦੇ ਘਰ ਦੇ ਵਿੱਚ ਦਲੇਰੀ ਦੇ ਨਾਲ ਜਾਓਗੇ। ਸੋ ਕਹੋ ਕਿ ਹੇ ਪਰਮੇਸ਼ਵਰ, ਤੇਰੇ ਇਸ ਛੁਟਕਾਰੇ ਦੇ ਲਈ ਮੈਂ ਤੇਰਾ ਧੰਨਵਾਦ ਕਰਦਾ, ਮੈਂ ਤੇਰਾ thanks giving ਕਰਦਾ, ਸਾਮਰਥੀ ਪਰਮੇਸ਼ਰ। ਔਰ ਕਹੋ ਕਿ ਹਰ ਇੱਕ ਉਹ ਆਤਮਾ ਜੋ ਰਾਤ ਦੇ ਸਮੇਂ ਮੇਰੇ ਸੁਪਨਿਆਂ ਦੇ ਉੱਤੇ ਅਟੈਕ ਕਰਦਾ, ਉਹ ਅਟੈਕ ਮੇਰੀ ਬਾਡੀ ਨੂੰ ਅਫੈਕਟ ਕਰਦਾ ਵਾ, ਉਸ ਗੰਦੀ ਆਤਮਾ ਦੇ ਉੱਤੇ ਕਹੋ ਕਿ ਐ ਡੈਵਲ, ਮੇਰੀ ਆਵਾਜ਼ ਨੂੰ ਸੁਣ, ਮੈਂ ਯਿਸੂ ਮਸੀਹ ਦੇ ਨਾਮ ਦੇ ਵਿੱਚ ਤੇਰੇ ਅੱਗੇ ਖੜਾ ਹੁੰਨਾ। ਹਰ ਇੱਕ ਉਹ ਆਤਮਾ ਜੋ ਸੁਪਨਿਆਂ ਦੇ ਦੁਆਰਾ ਰਾਤ ਦੇ ਸਮੇਂ ਮੇਰੇ ਘਰਾਣੇ ਤੇ, ਮੇਰੇ ਬੱਚਿਆਂ ਤੇ, ਮੇਰੀ ਵਾਈਫ ਤੇ, ਮੇਰੇ ਹਸਬੈਂਡ ਦੇ, ਮੇਰੇ ਮਾਤਾ ਪਿਤਾ, ਮੇਰੇ ਭੈਣ ਭਰਾਵਾਂ ਤੇ, ਮੇਰੇ ਚਰਚ ਫੈਮਿਲੀ ਮੈਂਬਰਸ ਤੇ ਅਟੈਕ ਕਰਦਾ ਔਰ ਉਹ ਅਟੈਕ ਸਾਡੀ ਬਾਡੀਜ਼ ਦੇ ਉੱਤੇ ਅਫੈਕਟ ਕਰਦਾ, ਉਸ ਗੰਦੀ ਆਤਮਾ ਨੂੰ ਮੈਂ ਪਵਿੱਤਰ ਆਤਮਾ ਦੀ ਅੱਗ ਦੇ ਦੁਆਰਾ ਜਲਾ ਕੇ ਨਾਸ਼ ਕਰਦਾ ਵਾਂ। ਐ ਡੈਵਲ, ਕਹੋ ਕਿ ਮੈਂ ਤੇਰੇ ਤੇ ਅੱਗ ਨੂੰ ਰਿਲੀਜ਼ ਕਰਦਾ। Holy Ghost fire, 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 fire in the name of Jesus. ਕਹੋ ਕਿ ਡੈਵਲ, ਮੇਰਾ ਸਰੀਰ, ਮੇਰੇ ਘਰਾਣੇ ਦਾ ਸਰੀਰ ਪਵਿੱਤਰ ਆਤਮਾ ਦਾ ਮੰਦਿਰ ਆ। ਇਸ ਤੇ ਤੇਰਾ ਕੋਈ ਪ੍ਰਭਾਵ ਨਾ ਕੰਮ ਕਰੇਗਾ, ਕੋਈ ਡਰ ਕੰਮ ਨਾ ਕਰ ਪਾਵੇਗਾ, ਤੇਰਾ ਕੋਈ ਸੁਪਨਿਆਂ ਦੇ ਦੁਆਰਾ ਕੀਤਾ ਅਟੈਕ ਮੇਰੀ ਬਾਡੀ ਤੇ ਕੰਮ ਨਾ ਕਰ ਪਾਵੇਗਾ। ਮੈਂ ਆਪਣੀ ਬਾਡੀ ਨੂੰ, ਆਪਣੇ ਘਰਾਣੇ ਦੀ ਬਾਡੀ ਨੂੰ, ਮੈਂ ਆਪਣੇ ਬੱਚਿਆਂ ਨੂੰ, ਆਪਣੇ ਹਸਬੈਂਡ ਨੂੰ, ਆਪਣੀ ਵਾਈਫ ਨੂੰ, ਆਪਣੇ ਮਾਤਾ ਪਿਤਾ, ਭੈਣ ਭਰਾਵਾਂ ਦੀ ਇੱਕ ਇੱਕ ਜਨ ਦੀ ਬਾਡੀ ਨੂੰ ਮੈਂ ਯਿਸੂ ਦੇ ਲਹੂ ਚ ਛਿਪਾਉਣਾ। ਔਰ ਜਿੰਨੀਆਂ ਰਾਤ ਦੇ ਸਮੇਂ ਸ਼ੈਤਾਨ ਤੂੰ ਮੇਰੇ ਤੇ ਅਟੈਕ ਕਰਦਾ ਸੁਪਨਿਆਂ ਦੇ ਦੁਆਰਾ, ਮੈਂ ਕਮਾਂਡ ਕਰਦਾ ਸਾਰੇ ਸੁਪਨੇ ਯਿਸੂ ਮਸੀਹ ਦੇ ਨਾਮ 'ਚ ਅੱਜ ਤੋਂ ਬਾਅਦ ਮੇਰੀ ਲਾਈਫ 'ਚੋਂ, ਮੇਰੇ ਘਰਾਣੇ 'ਚੋਂ ਚੇਂਜ ਹੋਣਗੇ। ਮੈਂ ਡੈਵਲਿਸ਼ ਸੁਪਨੇ ਨਹੀਂ ਦੇਖਾਂਗਾ। ਅੱਜ ਤੋਂ ਬਾਅਦ ਮੈਂ ਹੈਵਨਲੀ ਸੁਪਨੇ ਦੇਖਾਂਗਾ। ਉਹ ਹੈਵਨਲੀ ਸਪਰਸ਼ ਮੇਰੀ ਬਾਡੀ ਤੇ ਕੰਮ ਕਰੇਗਾ। ਪਰਮੇਸ਼ਵਰ ਦੀ ਸਾਮਰਥ ਮੇਰੇ ਸੁਪਨਿਆਂ ਦੇ ਦੁਆਰਾ ਮੇਰੀ ਬਾਡੀ ਨੂੰ ਟੱਚ ਕਰੇਗੀ।
ਅੱਜ ਤੋਂ ਬਾਅਦ ਮੈਂ ਸੁਪਨਿਆਂ ਦੇ ਵਿੱਚ ਪਰਮੇਸ਼ਵਰ ਦੇ ਅਨੁਗ੍ਰਹਿ ਨੂੰ ਦੇਖਾਂਗਾ, ਉਹਦੀ ਕਰੁਣਾ ਨੂੰ ਦੇਖਾਂਗਾ, ਉਹਦੇ ਲਹੂ ਦੀ ਸਾਮਰਥ ਨੂੰ ਕਾਰਿਆ ਕਰਦਿਆਂ ਹੋਇਆ ਦੇਖਾਂਗਾ। ਇਹਨਾਂ ਸੁਪਨਿਆਂ ਦੇ ਦੁਆਰਾ ਮੈਂ ਪਰਮੇਸ਼ਵਰ ਦੇ ਕਿੰਗਡਮ ਨੂੰ ਵਧਦਿਆਂ ਹੋਇਆ ਦੇਖਾਂਗਾ, ਉਹਦੇ ਸੁਸਮਾਚਾਰ ਨੂੰ ਸੁਣਾਉਂਦਿਆਂ ਹੋਇਆ ਆਪਣੇ ਆਪ ਨੂੰ ਦੇਖਾਂਗਾ। ਮੈਂ ਆਪਣੇ ਆਪ ਨੂੰ ਇਹਨਾਂ ਸੁਪਨਿਆਂ ਦੇ ਦੁਆਰਾ ਪਰਮੇਸ਼ਵਰ ਦੀ ਮਹਿਮਾ ਦੇ ਲਈ ਖੜਾ ਹੁੰਦਿਆਂ ਦੇਖਾਂਗਾ। ਹਰ ਡੈਵਲਿਸ਼ ਸੁਪਨੇ ਦੇ ਉੱਤੇ Holy Ghost fire, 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 fire in the name of Jesus. ਮੇਰੇ ਸੁਪਨੇ, ਕਹੋ ਕਿ ਅੱਜ ਤੋਂ ਬਾਅਦ ਮੇਰੇ ਸੁਪਨੇ ਚੇਂਜ ਆ ਔਰ ਜਿੰਨੇ ਸੁਪਨੇ ਮੈਂ ਦੇਖਾਂਗਾ, ਮੈਂ ਪਵਿੱਤਰ ਆਤਮਾ ਦੇ ਦੁਆਰਾ ਦੇਖਾਂਗਾ ਔਰ ਉਹਦੀ ਸਾਮਰਥ ਮੇਰੀ ਬਾਡੀ ਤੇ ਹਿੱਟ ਕਰੇਗੀ, ਮੈਨੂੰ ਟੱਚ ਕਰੇਗੀ ਔਰ ਮੈਨੂੰ ਅਨੋਇੰਟ ਕਰੇਗੀ। ਕੋਈ ਸ਼ੈਤਾਨੀ ਪ੍ਰਭਾਵ ਅੱਜ ਤੋਂ ਬਾਅਦ ਮੇਰੀ ਬਾਡੀ ਦਾ ਹਿੱਸਾ ਨਹੀਂ ਆ। ਕੋਈ ਸ਼ੈਤਾਨੀ ਸੁਪਨਾ ਮੇਰੀ ਬਾਡੀ ਦਾ, ਮੇਰੇ ਪਰਿਵਾਰ ਦਾ ਹਿੱਸਾ ਨਹੀਂ ਆ। ਕਹੋ ਕਿ ਪਰਮੇਸ਼ਰ, ਮੈਂ ਤੇਰਾ ਧੰਨਵਾਦ ਕਰਦਾ ਇਸ ਹੀਲਿੰਗ ਦੇ ਲਈ, ਇਸ ਛੁਟਕਾਰੇ ਦੇ ਲਈ ਲਾਰਡ। ਔਰ ਕਹੋ ਕਿ ਪਰਮੇਸ਼ਰ, ਤੂੰ ਮੈਨੂੰ ਵੱਡੀਆਂ ਗਵਾਹੀਆਂ ਦੇ ਚੁੱਕਿਆ, ਤੂੰ ਮੈਨੂੰ ਹੀਲ ਕਰ ਚੁੱਕਿਆ, ਤੂੰ ਮੈਨੂੰ ਬਲੈਸ ਕਰ ਚੁੱਕਿਆ ਪਿਤਾ। ਮੈਂ ਆਪਣੀ ਲਾਈਫ ਦੇ ਹਰ ਹਿੱਸੇ ਦੇ ਉੱਤੇ ਬਰਕਤ ਵਾਲਾ ਪਰਮੇਸ਼ਰ। ਮੈਂ ਬਹੁਤਿਆਂ ਦੇ ਲਈ ਮੇਰੇ ਹੱਥ ਪਰਮੇਸ਼ਰ ਹੈਲਪਫੁਲ ਹੋਣਗੇ ਪਿਤਾ। ਇਹ ਮੇਰੇ ਹੱਥ, ਮੇਰੇ ਹੱਥਾਂ ਦੀ ਕਮਾਈ ਬਹੁਤਿਆਂ ਦੇ ਲਈ ਪਰਮੇਸ਼ਰ ਮਦਦਗਾਰ ਬਣ ਕੇ ਪਰਮੇਸ਼ਰ ਉਹਨਾਂ ਦੀ ਲਾਈਫ 'ਚ ਐਂਟਰ ਕਰੇ। ਪਰਮੇਸ਼ਰ, ਮੇਰੇ ਲਈ ਵੇ ਓਪਨ ਕਰ, ਮੇਰੀ ਹੈਲਪ ਕਰ ਪਵਿੱਤਰ ਆਤਮਾ। ਔਰ ਹਰ ਇੱਕ ਉਹ ਆਤਮਾ ਪਰਮੇਸ਼ਰ ਜੋ ਮੈਨੂੰ ਆਗਿਆਕਾਰੀ ਵਿੱਚ ਚੱਲਣ ਤੋਂ ਰੋਕਦਾ, ਓਬੀਡੀਐਂਸ ਕਰਨ ਤੋਂ ਰੋਕਦਾ ਪਰਮੇਸ਼ਰ ਖੁਦਾਵੰਦ, ਤੇਰੇ ਵਚਨਾਂ ਦੇ ਉੱਤੇ ਚੱਲਣ ਤੋਂ ਰੋਕਦਾ ਪਿਤਾ, ਜਿੰਨੀਆਂ ਵੀ ਦੁਸ਼ਟ ਆਤਮਾ ਤੁਹਾਡੇ ਘਰਾਂ ਪਰਿਵਾਰਾਂ 'ਚ ਤੁਹਾਨੂੰ ਆਗਿਆਕਾਰੀ ਵਿੱਚ ਚੱਲਣ ਤੋਂ ਰੋਕਦੀਆਂ, ਤੁਹਾਡੇ ਬੱਚਿਆਂ ਨੂੰ ਆਗਿਆਕਾਰੀ ਵਿੱਚ ਚੱਲਣ ਤੋਂ ਰੋਕਦੀਆਂ, ਇਸ ਸਮਾਂ ਉਸ ਦੀ ਪ੍ਰੈਜ਼ੈਂਸ ਦੇ ਵਿੱਚ, ਕਿਉਂਕਿ ਉਹਦਾ ਆਤਮਾ ਸਾਡੇ ਵਿੱਚ, ਉਹਦਾ ਮਸਹ ਸਾਡੇ ਵਿੱਚ ਆ, ਕਮਾਂਡ ਕਰਨਾ ਉਸ ਡੈਵਲ ਨੂੰ, ਜਿੰਨੀਆਂ ਦੁਸ਼ਟ ਆਤਮਾ ਤੁਹਾਡੇ ਬੱਚਿਆਂ ਨੂੰ, ਤੁਹਾਡੇ ਹਸਬੰਡ, ਤੁਹਾਡੀ ਵਾਈਫ, ਤੁਹਾਡੇ ਭੈਣ ਭਰਾ, ਤੁਹਾਡੇ ਚਰਚ ਫੈਮਿਲੀ ਮੈਂਬਰਸ ਨੂੰ, ਤੁਹਾਡੀ ਮਾਤਾ ਪਿਤਾ ਨੂੰ, ਕਿਸੇ ਵੀ ਜਨ ਨੂੰ ਸ਼ੈਤਾਨ ਨੇ ਜਕੜਿਆ ਹੋਇਆ ਤਾਂ ਕਿ ਉਹ ਆਗਿਆਕਾਰੀ ਵਿੱਚ ਨਾ ਚੱਲ ਸਕਣ, ਇਹ ਸਮਾਂ ਕਿ ਪਰਮੇਸ਼ਰ ਦੇ ਮਸਹ ਨੂੰ ਰਿਲੀਜ਼ ਕਰੋ। ਆਪਣੀ ਲਾਈਫ ਦੇ ਉੱਤੇ ਮਸਹ ਨੂੰ ਰਿਲੀਜ਼ ਕਰੋ, ਆਪਣੇ ਬੱਚਿਆਂ ਤੇ, ਘਰਾਣਿਆਂ ਤੇ ਅਨੋਇੰਟਿੰਗ ਨੂੰ ਰਿਲੀਜ਼ ਕਰੋ, ਫਾਇਰ ਨੂੰ ਰਿਲੀਜ਼ ਕਰੋ ਕਿ ਹਰ ਇੱਕ ਉਹ ਆਤਮਾ ਜੋ ਮੇਰੇ ਘਰਾਣੇ ਨੂੰ ਪਰਮੇਸ਼ਰ, ਮੇਰੇ ਬੱਚਿਆਂ ਨੂੰ ਆਗਿਆਕਾਰੀ ਵਿੱਚ ਚੱਲਣ ਤੋਂ ਰੋਕਦਾ ਵਾ, ਆਪਣੇ ਮਾਤਾ ਪਿਤਾ, ਆਪਣੇ ਭੈਣ ਭਰਾਵਾਂ ਦੀ, ਆਪਣੇ ਹਸਬੈਂਡ ਵਾਈਫ ਦੀ, ਆਪਣੇ ਪਰਮੇਸ਼ਵਰ ਦੀ ਆਗਿਆਕਾਰੀ ਵਿੱਚ ਚੱਲਣ ਤੋਂ ਰੋਕਦਾ, ਐ ਡੈਵਲ, ਮੈਂ ਤੇਰੇ ਤੇ ਅੱਗ ਦਿੰਨਾ। ਹਰ ਇੱਕ ਉਹ ਤੇਰੀ ਪਲੈਨਿੰਗ ਜੋ ਮੇਰੇ ਘਰ ਪਰਿਵਾਰ ਨੂੰ ਡਿਸਟਰੋਏ ਕਰਨ ਦੇ ਲਈ ਆ, ਉਸ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, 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 ਅੱਗ ਉਤਰੇ। ਹਰ ਇੱਕ ਉਹ ਆਤਮਾ, ਅਣਆਗਿਆਕਾਰੀ ਦਾ ਆਤਮਾ ਜੋ ਤੁਹਾਡੇ ਘਰਾਂ ਪਰਿਵਾਰਾਂ 'ਚ ਕੰਮ ਕਰ ਰਿਹਾ, ਉਸ ਉੱਤੇ ਮੈਂ ਪਵਿੱਤਰ ਆਤਮਾ ਦੀ ਅੱਗ ਨੂੰ ਰਿਲੀਜ਼ ਕਰਦੀ ਔਰ ਕਮਾਂਡ ਕਰਦੀ, ਡੈਵਲ, ਆਪਣੇ ਬੋਰੀਏ ਬਿਸਤਰੇ ਚੱਕ ਔਰ ਨਿਕਲ ਇਹਨਾਂ ਦੀਆਂ ਜ਼ਿੰਦਗੀਆਂ ਚੋਂ, ਇਹਨਾਂ ਦੇ ਮਨਾਂ ਚੋਂ, ਇਹਨਾਂ ਦੀ ਬਾਡੀਜ਼ ਚੋਂ, ਇਹਨਾਂ ਦੇ ਘਰਾਂ ਪਰਿਵਾਰਾਂ ਚੋਂ। Out, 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 out in the name of Jesus. Catch fire, catch fire, catch fire in the name of Jesus. ਔਰ ਲਾਰਡ, ਮੈਂ ਪ੍ਰਾਰਥਨਾ ਕਰਦੀ ਹਾਂ ਯਿਸੂ ਮਸੀਹ ਦੇ ਨਾਮ 'ਚ, ਅੱਜ ਤੋਂ ਬਾਅਦ ਇਹ ਇਹਨਾਂ ਦੇ ਘਰਾਣੇ ਆਗਿਆਕਾਰ ਹੋਣਗੇ, ਇੱਕ ਦੂਜੇ ਦੇ ਆਗਿਆਕਾਰ ਹੋਣਗੇ ਔਰ ਆਪਣੇ ਪਰਮੇਸ਼ਵਰ ਦੀ ਆਗਿਆਕਾਰੀ ਵਿੱਚ ਚੱਲਣਗੇ। ਬੱਚੇ ਮਾਤਾ ਪਿਤਾ ਦੇ ਆਗਿਆਕਾਰ ਹੋਣਗੇ। ਖੁਦਾਵੰਦ, ਤੇਰੇ ਜੀਵਿਤ ਨਾਮ 'ਚ ਮੈਂ ਬਲੈਸ ਕਰਦੀ ਇਹਨਾਂ ਦੇ ਘਰਾਂ ਪਰਿਵਾਰਾਂ ਨੂੰ। ਏਕਤਾ, ਪਿਆਰ, ਆਨੰਦ, ਸ਼ਾਂਤੀ ਇਹਨਾਂ ਦੇ ਪਰਿਵਾਰਾਂ ਦਾ ਹਿੱਸਾ ਵਾ ਪਰਮੇਸ਼ਵਰ। ਇਹ ਬਲੈਸਡ ਆ, ਇਹ ਆਸ਼ੀਸ਼ਿਤ ਆ ਤੇਰੇ ਜੀਵਿਤ ਨਾਮ ਵਿੱਚ। ਹਰ ਇੱਕ ਉਹ ਬਿਮਾਰ ਪਰਮੇਸ਼ਰ ਜੋ ਅੱਜ ਦੀ ਪ੍ਰਾਰਥਨਾ ਨੂੰ ਸੁਣ ਰਿਹਾ, ਉਹਨਾਂ ਦੇ ਰੋਗ ਉਹਨਾਂ ਨੂੰ ਛੱਡ ਕੇ ਜਾਣ, ਉਹ ਹੀਲਡ ਹੋਣ ਪਰਮੇਸ਼ਰ। ਇੱਕ ਇੱਕ ਜਨ ਤੇ ਪਰਮੇਸ਼ਰ ਤੇਰੇ ਕੋੜਿਆਂ ਦੀ ਸਾਮਰਥ ਟੱਚ ਕਰੇ ਲਾਰਡ, ਹੀਲਡ ਹੋ ਜਾਣ ਉਹਨਾਂ ਦੀਆਂ ਬਿਮਾਰੀਆਂ, ਰੋਗ, ਅੰਧੀਆਂ, ਗੁੰਗੀਆਂ, ਬਹਿਰੀਆਂ ਆਤਮਾਵਾਂ। ਖੁਦਾਵੰਦ, ਜਿੰਨੀਆਂ ਪਰਮੇਸ਼ਰ ਸਰਵਾਈਕਲ, ਮਾਈਗ੍ਰੇਨ, ਪੀਰੀਅਡਸ ਪ੍ਰੋਬਲਮ, ਬਾਂਝਪਨ ਪਰਮੇਸ਼ਰ, ਜਿੰਨੀਆਂ ਗਿਲਟੀਆਂ, ਰਸੌਲੀਆਂ, ਪੱਥਰੀਆਂ ਪਰਮੇਸ਼ਰ, ਕਲੌਟਸ ਇਹਨਾਂ ਦੀ ਬਾਡੀ ਵਿੱਚ ਬਣੇ ਆ, ਜਿੰਨੇ ਜ਼ਖਮ ਨੇ ਉਹਨਾਂ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। Be healed in the name of Jesus. I command you, be healed in the name of Jesus. ਹਰ ਰੋਗ ਤੁਹਾਨੂੰ ਛੱਡ ਕੇ ਜਾ ਚੁੱਕਿਆ। ਤੁਸੀਂ ਯਾਕੂਬ ਦੇ ਘਰਾਣੇ ਚੋਂ, ਹਰ ਜਾਦੂ ਟੋਣਾ ਤੁਹਾਡੀਆਂ ਬੋਡੀਆਂ, ਤੁਹਾਡੇ ਘਰਾਂ ਚੋਂ, ਤੁਹਾਡੀ ਇੱਕ ਇੱਕ ਲਾਈਫ ਦੇ ਹਿੱਸੇ ਚੋਂ ਆਊਟ ਹੋ ਚੁੱਕਿਆ, ਕਿਉਂਕਿ ਯਾਕੂਬ ਦੇ ਘਰਾਣੇ ਤੇ ਵਚਨ 'ਚ ਲਿਖਿਆ ਕੋਈ ਜਾਦੂ ਕੋਈ ਟੋਣਾ ਨਹੀਂ ਚੱਲਦਾ। ਤੁਹਾਡੇ ਘਰਾਣੇ 'ਚ ਕੋਈ ਜਾਦੂ ਕੋਈ ਟੋਣਾ ਨਹੀਂ ਚੱਲ ਸਕੇਗਾ। ਤੁਸੀਂ ਬਲੈਸਡ ਲੋਕ ਹੋ, ਤੁਸੀਂ ਆਸ਼ੀਸ਼ਿਤ ਹੋ। ਕਹੋ ਕਿ ਪਰਮੇਸ਼ਰ, ਮੈਂ ਚੰਗਾ ਹੋ ਚੁੱਕਿਆ। ਅੱਜ ਦੀਆਂ ਮੇਰੀਆਂ ਡਿਕਲੇਰੇਸ਼ਨਸ ਪਰਮੇਸ਼ਰ ਮੈਨੂੰ ਸੁਪਰ ਡੁਪਰ ਬਲੈਸ ਕਰ ਚੁੱਕੀਆਂ ਪਿਤਾ, ਔਰ ਇੱਕ ਇੱਕ ਡਿਕਲੇਰੇਸ਼ਨਸ ਨੂੰ ਪਰਮੇਸ਼ਰ ਮੈਂ ਆਪਣੀ ਲਾਈਫ ਤੇ ਪੂਰਾ ਹੁੰਦਿਆਂ ਦੇਖਣ ਜਾ ਰਿਹਾ ਲਾਰਡ। ਉਹ ਮੇਰੀ ਲਾਈਫ ਤੇ ਬਲਕਿ ਪੂਰੀਆਂ ਹੋ ਚੁੱਕੀਆਂ ਪਰਮੇਸ਼ਰ। ਇੱਕ ਇੱਕ ਘੋਸ਼ਣਾ ਮੇਰੀ ਲਾਈਫ ਦੇ ਉੱਤੇ ਪੂਰੀ ਹੋ ਚੁੱਕੀ ਪਿਤਾ। ਮੈਂ ਤੇਰਾ ਧੰਨਵਾਦ ਕਰਦਾ ਜੋ ਤੂੰ ਮੇਰੇ ਸ਼ਬਦਾਂ ਨੂੰ ਰਾਈਟ ਕੀਤਾ, ਮੇਰੇ ਸ਼ਬਦਾਂ ਨੂੰ ਮਸਹ ਕੀਤਾ, ਮੇਰੀ ਜ਼ੁਬਾਨ ਨੂੰ ਪਰਮੇਸ਼ਰ ਮੈਨੂੰ ਅਨੁਗ੍ਰਹਿ ਦਿੱਤਾ ਕਿ ਇਹਨੂੰ ਮੈਂ ਸਹੀ ਕੰਮ ਵਿੱਚ ਲਿਆ ਸਕਾਂ, ਸਹੀ ਸ਼ਬਦਾਂ ਦੇ ਦੁਆਰਾ ਪਿਤਾ ਆਪਣੀ ਲਾਈਫ ਨੂੰ ਰੀਬਿਲਡ ਕਰ ਸਕਾਂ। ਔਰ ਪਿਤਾ, ਇਹਨਾਂ ਦੀਆਂ ਜ਼ੁਬਾਨਾਂ ਨੂੰ ਮੈਂ ਮਸਹ ਕਰਦੀ, ਇਹਨਾਂ ਦੇ ਹੋਠਾਂ ਨੂੰ, ਇਹਨਾਂ ਦੇ ਸ਼ਬਦਾਂ ਨੂੰ ਮੈਂ ਮਸਹ ਕਰਦੀ ਔਰ ਅੱਜ ਤੋਂ ਬਾਅਦ ਸ਼ੈਤਾਨ ਇਹਨਾਂ ਦੇ ਜ਼ੁਬਾਨਾਂ ਦੁਆਰਾ ਇਹਨਾਂ ਦੀ ਲਾਈਫ ਨੂੰ ਕਦੀ ਸਟਰਗਲ ਨਾ ਦੇ ਸਕਾ, ਡਿਸਟਰੋਏ ਨਾ ਕਰ ਸਕੇ ਪਰਮੇਸ਼ਰ। ਅੱਜ ਤੋਂ ਬਾਅਦ ਤੇਰੀ ਬੁੱਧੀ, ਤੇਰੀ ਸਾਮਰਥ, ਤੇਰਾ ਅਨੁਗ੍ਰਹਿ ਇਹਨਾਂ ਦੇ ਜੀਵਨ ਚ ਕਾਰਿਆ ਕਰੇ। ਮੈਂ ਇੱਕ ਇੱਕ ਜਨ ਨੂੰ ਬਲੈਸ ਕਰਦੀ, ਇਹਨਾਂ ਦੀਆਂ ਗੱਡੀਆਂ, ਵਾਹੀਕਲਸ ਤੇਰੇ ਲਹੂ ਚ ਛਿਪਾਉਣੀ। ਅੱਜ ਇਹਨਾਂ ਦਾ ਆਉਣਾ ਜਾਣਾ ਮੁਬਾਰਕ ਹੋਵੇ ਖੁਦਾਵੰਦ। ਇਹ ਉੱਚੀਆਂ ਪਦਵੀਆਂ ਤੇ ਹੋਣ ਪਿਤਾ, ਇਹਨਾਂ ਦੇ ਜੌਬ, ਇਹਨਾਂ ਦੇ ਕੰਟਰੈਕਟਸ ਪਰਮੇਸ਼ਰ, ਇਹਨਾਂ ਦੀਆਂ ਫਾਈਲਸ ਬਲੈਸ ਹੋਣ ਪਿਤਾ। ਇਹ ਜਿੱਥੇ ਜਾਣ ਬਹੁਤਿਆਂ ਦੇ ਇੱਕ ਬਰਕਤ ਦਾ ਕਾਰਨ ਬਣਨ, ਤੇਰੀ ਮਹਿਮਾ ਦਾ ਕਾਰਨ ਬਣਨ ਪਰਮੇਸ਼ਰ।
ਲਾਰਡ, ਇਹਨਾਂ ਦੇ ਸਾਰੇ ਕੰਮ ਅੱਜ ਸਫਲ ਹੋਣ, ਇਹਨਾਂ ਦੇ ਘਰ ਦੇ ਇੱਕ ਇੱਕ ਪਰਿਵਾਰ ਨੂੰ ਜੌਬਸ ਪਰਮੇਸ਼ਰ ਬਲੈਸਡ ਹੋਣ, ਪਰਮੇਸ਼ਰ ਇਹਨਾਂ ਦੇ ਫਾਈਨਾਂਸ, ਪਰਮੇਸ਼ਰ ਇਹਨਾਂ ਦੇ ਬਿਜ਼ਨਸ ਬਲੈਸ ਹੋਣ ਪਿਤਾ। ਖੁਦਾਵੰਦ, ਅੱਜ ਤੇਰਾ ਆਤਮਾ ਇਹਨਾਂ ਦੀ ਅਗਵਾਈ ਕਰੇ, ਇਹਨਾਂ ਦੇ ਅੱਗੇ ਹੋ ਕੇ ਚੱਲੇ, ਇਹਨਾਂ ਨੂੰ ਬਲੈਸ ਕਰੇ। ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਹਰ ਬੈਡ ਨਿਊਜ਼ ਨੂੰ ਮੈਂ ਕੈਂਸਲ ਕਰਦੀ, ਐਕਸੀਡੈਂਟਲੀ ਸਪਿਰਿਟ ਨੂੰ ਮੈਂ ਕੈਂਸਲ ਕਰਦੀ, ਸ਼ੈਤਾਨ ਦੀਆਂ ਸਾਰੀਆਂ ਯੋਜਨਾਵਾਂ ਨੂੰ ਮੈਂ ਕੈਂਸਲ ਕਰਦੀ ਪ੍ਰਭੂ ਯਿਸੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਵਿੱਚ। ਸਭ ਬੋਲੋ ਆਮੀਨ, ਆਮੀਨ।